ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਤੇ ਜੇ ਵਧੀਆ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਮਜ਼ੇਦਾਰ ਰੋਸਟ ਵੀਡੀਓ ਮਿਲਦੀਆਂ ਰਹਿਣ। ਤੇ ਚਲੋ ਬਿਨਾਂ ਕਿਸੇ ਦੇਰੀ ਤੋਂ ਚੱਲਦੇ ਹਾਂ ਜੀ ਲਹਿੰਗਾ ਸਿਲੈਕਟ ਕਰਨ ਕਾਲੋ ਦੇ ਵਿਆਹ ਲਈ। ਨਾ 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 ਨਾ, ਤੁਸੀਂ ਗਲਤ ਸੁਣਿਆ ਜੀ, ਵਿਆਹ ਨਹੀਂ ਕਰਵਾਉਣਾ ਉਹਨਾਂ ਹਾਲੇ। ਜਿਹਨਾਂ ਦਾ ਵਿਆਹ ਤੋਂ ਬਿਨਾਂ ਹੀ ਸਰਦਾ, ਉਹਨਾਂ ਨੂੰ ਕੀ ਲੋੜ ਹੈ ਜੀ ਵਿਆਹ ਤੇ ਦੋ ਚਾਰ ਲੱਖ ਲਾਉਣ ਦੀ। ਹੂੰ ਚਲੋ ਫਿਰ ਲਹਿੰਗਾ ਤਾਂ ਸਿਲੈਕਟ ਕਰੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ?
ਅੱਛਾ ਤੇ ਤਿੰਨ ਛਿਹੱਤਰ ਹਜ਼ਾਰ ਦੀ
I hope ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਲਹਿੰਗਾ ਸਿਲੈਕਟ ਕਰਨ।
ਸੱਠ ਹਜ਼ਾਰ ਦੀ ਨੀ ਮਸਾਂ ਚਾਲੀ ਪੰਤਾਲੀ ਹਜ਼ਾਰ ਦੀ ਆਪਾਂ ਸੂਟ ਖਾ ਗਿਆ।
ਤੁਹਾਨੂੰ ਪਤਾ ਹੀ ਹੈ ਕਿ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਅੱਜ ਸਾਡੇ ਵੀਰੇ ਦੀ ਮੈਰਿਜ ਆ ਗਈ ਤੇ ਮੈਰਿਜ ਫਾਈਨਲ ਹੋ ਗਈ ਆ ਤੇਰਾਂ ਮਾਰਚ ਦੀ, ਤੇ ਆਪਾਂ ਉਹਦੇ ਲਈ ਸ਼ਾਪਿੰਗ ਵਗੈਰਾ ਕਰਦੇ ਰਵਾਂਗੇ ਤੇ ਆਪਣੇ ਵਲੌਗਾਂ ਨਾਲ ਬਣੇ ਰਹੋ ਤੇ ਨਵੇਂ ਤੋਂ ਨਵੇਂ ਵਲੌਗ ਆਉਂਦੇ ਰਹਿਣਗੇ।
ਹਾਂ, ਚਲੋ ਕੋਈ ਨਾ ਹੁੰਦਾ ਹੁੰਦਾ। ਹੂੰ ਹੂੰ
ਤੇ ਅੱਜ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅੱਜ
ਨਾ ਨਾ ਗੁੱਡੀ, ਵਿਆਹ ਕਾਹਦਾ ਆਇਆ ਤੁਹਾਨੂੰ? ਤੁਹਾਨੂੰ ਤਾਂ ਕੰਟੈਂਟ ਮਿਲ ਗਿਆ ਵਲੌਗ ਬਣਾਉਣ ਦਾ। ਹੁਣ ਆਹੀ ਕੰਜਰਖਾਨਾ ਚੱਲਣਾ ਹੈ ਤੇਰਾਂ ਮਾਰਚ ਤੱਕ।
ਅਰਦਾਸ ਕਰਵਾਈ ਆ, ਤੇ ਜੇ ਆਪਾਂ ਅਰਦਾਸ ਕਰਾਈ ਆ ਤੇ ਆਪਣੇ ਰੋਟੀ ਬਣ ਰਹੀ ਆ ਘਰੇ।
ਹੂੰ ਹੂੰ ਹੂੰ।
ਹੁਣ
ਆਹੋ, ਚਲੋ ਚਾ ਉਹਨੇ ਨਾ
ਕੀ ਬਣ ਰਿਹਾ ਜੀ?
ਸਲਾਹ ਚੱਲ ਦਿੰਦੀ ਆ।
ਦੀਦੀ, ਕੀ ਬਣ ਰਿਹਾ? ਸਬਜ਼ੀ ਬਣੀ ਜਾਂਦੀ ਆ। ਅੱਛਾ ਜੀ, ਬਾਈ ਜੀ ਕਿੱਥੇ ਆ?
ਹੂੰ ਹੂੰ। ਹਾਂ, ਚਲੋ ਵਧੀਆ ਵਾ। ਹੂੰ ਹੂੰ।
ਆ ਜਾਓ, ਮੈਂ ਗੇਟ ਰੋਕਦੀ ਹਾਂ।
ਅੱਛਾ।
ਕੀ ਬਣ ਰਿਹਾ, ਕਿੱਦਾਂ ਪੁੱਛ ਰਹੀ ਹੈ? ਜਿਹਨੂੰ ਪੁੱਛ ਰਹੀ ਹੈ ਨਾ ਆਂਟੀ ਨੂੰ, ਉਹਦਾ ਫੇਸ ਦਾ ਰਿਐਕਸ਼ਨ ਦੇਖਿਓ, ਐਂ ਆ ਕਿ ਜਿਵੇਂ ਉਹਦੇ ਦਿਲ 'ਚ ਆ ਕਿ ਜਿਹੜੀ ਪਾਥੀਆਂ ਪਈਆਂ ਨਾ ਗਾੜੀ ਦੇ ਸਿਰ ਵਿੱਚ ਮਾਰ ਕੇ ਦੱਸਾਂ ਵੀ ਤੈਨੂੰ ਨਹੀਂ ਦਿਖਦਾ ਕੀ ਬਣ ਰਿਹਾ। ਫਿਰ ਇਹ ਅੱਗੇ ਗਈ ਹੈ, ਅੱਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਘਰ ਆਏ ਹੋਏ ਨੇ, ਤੂੰ ਮੱਥਾ ਟੇਕ ਉੱਥੇ ਜਾ ਕੇ, ਸਿਰ 'ਤੇ ਚੁੰਨੀ ਲੈ, ਦੁਪੱਟਾ ਲੈ, ਉੱਥੇ ਬੈਠ ਘੜੀ ਗੁਰੂ ਦੀ ਬਾਣੀ ਸੁਣ। ਨਾ, ਬਸ ਛਿੱਤਰ ਜਿੱਡਾ ਫੋਨ ਫੜਿਆ, ਅੱਗੇ ਜਾਓ, ਬਸ ਜੀ ਵਲੋਗ ਦੇ ਵਿੱਚ ਵਿਖਾਓ ਵੀ ਹਾਂ ਸਾਡੇ ਘਰ ਪਾਠ ਹੋ ਰਿਹਾ ਅਤੇ ਬਸ ਗਲੀ 'ਚ ਆ ਜਾਓ। ਕੀ ਹੈ ਇਹ? ਥੋੜ੍ਹੀ ਬਹੁਤੀ ਤਾਂ ਅਕਲ ਕਰੋ, ਅਕਲ ਨੂੰ ਹੱਥ ਮਾਰੋ ਥੋੜ੍ਹਾ ਬਹੁਤਾ। ਉੱਥੇ ਬਹਿ ਕੇ ਦੋ ਮਿੰਟ ਜੇ ਤੁਸੀਂ ਪਾਠ ਸੁਣ ਲਓਗੇ ਤਾਂ ਤੁਹਾਡੇ ਗੁਨਾਹ ਹੀ ਥੋੜ੍ਹੇ ਬਹੁਤੇ ਮਾਫ ਹੋ ਜਾਣਗੇ, ਧੁੱਪ ਜਾਣਗੇ ਥੋੜ੍ਹੇ ਬਹੁਤੇ ਪਾਪ। ਹੋਰ ਨਹੀਂ ਕੁਝ ਹੁੰਦਾ, ਮਾੜਾ ਨਹੀਂ ਕੁਝ ਹੁੰਦਾ, ਕੁਝ ਚੰਗਾ ਹੀ ਹੋਊਗਾ।
ਲਹਿੰਗਾ ਦੇਖਣ ਤੇ ਜਦੋਂ ਤੁਹਾਨੂੰ ਪਤਾ ਆਪਾਂ ਭਾਜੀ ਕੋਲ ਜਾਂਦੇ ਹੁੰਦੇ ਹਨਾ, ਭਰਾ ਤੇ ਸਾਨੂੰ ਗੋਡੇ ਗੋਡੇ ਚਾਅ।
ਸਾਨੂੰ ਆ ਗਿਆ ਜੀ ਚਾਹ।
ਤੇ ਹੁਣ ਆਪਾਂ ਦੀਦੀ ਵਰਗਿਆਂ ਨੇ ਲਹਿੰਗੇ ਲੁੰਗੇ ਵੇਖਣੇ ਸੀ ਨਾ ਇਹਨਾਂ ਨੇ ਵੀ, ਤੇ ਮੈਂ ਵੀ ਪੈਂਟ ਕੋਟ ਵੇਖਣਾ।
ਸੱਚੀ ਗੱਲ ਆ।
ਹੁਣ ਆਪਾਂ ਉੱਥੇ ਚੱਲੇ ਆ, ਤੇ ਕਿਉਂਕਿ ਆਪਣਾ ਵਿਆਹ ਹਨਾ, ਫਿਰ ਤੁਹਾਨੂੰ ਪਤਾ ਹੀ ਆ ਵੀ ਪਹਿਲੇ ਹੀ ਸ਼ਗਨ ਪੂਰੀ ਕਰਨੀ ਪੈਂਦੀ ਹੈ ਨਾ, ਫਿਰ ਬਿਜ਼ੀ ਹੋ ਜਾਵਾਂਗੇ। ਤਾਂ ਕਰਕੇ ਅੱਜ ਆਪਾਂ ਚੱਲੇ ਆ ਤੇ ਆਪਣੀ ਗੱਡੀ ਆ ਗਈ, ਤੇ ਹੁਣ ਬਾਕੀ ਸਾਰੀ ਫੈਮਿਲੀ ਆਪਣੇ ਬਾਹਰ ਬੈਠੀ ਆ, ਤੇ ਮਿਲਦੇ ਆ ਆਪਾਂ ਅੱਗੇ, ਤੇ ਓਨਾ ਟਾਈਮ ਆਪਣੇ ਬਲੌਗ ਨੂੰ ਬਣੇ ਰਹੋ।
ਫੈਮਿਲੀ ਆ ਜਾਓ, ਮੈਂਬਰ ਗੱਡੀ ਡਰਾਈਵਰ ਰੈਡੀ ਹੋ? ਆ ਜਾਓ, ਆ ਜਾਓ, ਬੈਠਣ ਵਾਲੇ ਵਹੀਕਲ ਸਵਾਰੀਆਂ।
ਹਾਏ ਹਾਏ ਨੀ ਤੇਰੀ ਅੰਗਰੇਜ਼ੀ। ਆਲ ਮੈਂਬਰਸ ਫੈਮਿਲੀ ਵਹੀਕਲ ਆ ਜਾਓ ਬਹਿ ਜਾਓ। ਕਮਾਲ ਆ, ਪਤਾ ਨਹੀਂ ਕਿਹੜੇ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਇਹਨਾਂ ਨੇ। ਇੰਟਰਨੈਸ਼ਨਲ ਲੈਵਲ, ਹਾਈ ਲੈਵਲ ਦੀ ਇੰਗਲਿਸ਼ ਬੋਲਦੇ ਨੇ ਇਹ ਲੋਕ। ਜੇ ਨਹੀਂ ਬੋਲਣੀ ਆਉਂਦੀ ਤਾਂ ਭੈਣ ਨਾ ਬੋਲ, ਕਿਸੇ ਨੇ ਤੈਨੂੰ ਗਲ 'ਚ ਫਾਹ ਨਹੀਂ ਦਿੱਤਾ ਵੀ ਬੋਲ ਹੀ ਬੋਲ ਬਸ। ਹੂੰ।
कौन है ये लोग? कहां से आते हैं?
ਆਪਾਂ ਚੱਲੇ ਆ, ਸਾਰੇ ਫੈਮਿਲੀ ਬੈਠੀ ਆ। ਟੰਗ ਤਾਂ ਨਹੀਂ ਨਾ ਨਾ। ਹਾਂਜੀ, ਟੰਗ ਬੈਠੇ ਆ।
ਨਹੀਂ ਨਹੀਂ,
ਨਹੀਂ, ਇੱਕ ਅੱਧਾ ਹੋਰ ਬਹਿ ਜੂ। ਹੋਰ ਬਾਈ ਬੋਤਲ ਫੜ ਲੈ ਪੈਪਸੀ ਦੀ। ਲੈ। ਇੱਕ ਤਾਂ ਚੱਕਰ ਆਉਣ ਲੱਗਿਆ ਤਾਂ
ਫੜ ਲੈਨੇ ਆ। ਓਏ ਬੀਅਰ ਫੜਦੇ ਆ ਓਏ।
ਵੱਡੀ ਡਿਮਾਂਡ ਹੀ ਕਰਦਾ ਇਹ।
ਕਿੱਦਾਂ ਇੱਕ ਦੂਜੇ ਦੇ ਗੋਡਿਆਂ ਮੋਢਿਆਂ ਦੇ ਉੱਤੇ ਹੋ ਹੋ ਕੇ ਬੈਠੇ ਨੇ, ਤੇ ਹਾਲੇ ਪੁੱਛ ਰਹੀ ਤੁਸੀਂ ਠੀਕ ਬੈਠੇ ਹੋ। ਉਹ ਤਾਂ ਅੰਨ੍ਹਿਆਂ ਨੂੰ ਦਿਖ ਰਿਹਾ ਹੈ ਕਿ ਉਹ ਤਾਂ ਔਖੇ ਸੌਖੇ ਬੈਠੇ ਨੇ। ਕਮਲਿਓ, ਇਹਨੂੰ ਚੰਗਾ ਇਹਦੇ ਪਿੱਛੇ ਟਰਾਲੀ ਪਾ ਲੈਂਦੇ, ਤੁਸੀਂ ਤਾਂ ਗੱਡੀ ਨੂੰ ਘੜੁੱਕਾ ਬਣਾ ਰੱਖਿਆ। ਚੱਲੇ ਹੋ ਸ਼ੋਪਿੰਗ ਕਰਨ ਇੰਨੇ ਵੱਡੇ ਮਾਲ 'ਚ ਤੇ ਇੱਕ ਗੱਡੀ ਹੋਰ ਕਰ ਲੈਂਦੇ, ਜਾਂ ਫਿਰ ਮੇਰੀ ਮੰਨਦੇ ਘੜੁੱਕਾ ਹੀ ਕਰ ਲੈਂਦੇ, ਬਹਿ ਤਾਂ ਸੌਖੇ ਜਾਂਦੇ।
ਸਿਰ ਤੇ ਧਰ ਮਾੜੀ ਚੁੰਨੀ। ਹੂੰ ਦੀਦੀ ਦੇਖੋ ਮੜਾ।
ਸਹੀ ਆ। ਹੂੰ।
ਉੱਠ ਖੜੋ, ਕੋਈ ਨਾ, ਉੱਠ ਕੇ ਦੇਖ ਲਓ। ਇੱਥੇ ਬੈਠੀ ਕੀ ਦੇਖਦੇ।
ਲੈ ਦੇਖ ਦੇਖ ਦੇਖੋ ਕਿਵੇਂ ਲੱਗਦੀ ਹੈ ਮਾਛੀ ਦੇ।
ਨਹੀਂ, ਇੱਕ ਤਾਂ ਉਹਦਾ ਰੰਗ ਉਹੋ ਜਿਹਾ, ਇੱਕ ਉਹਨੂੰ ਉੱਤੋਂ ਸੂਟ ਉਹੋ ਜਿਹਾ ਪਵਾਈ ਜਾਂਦੇ ਹੋ। ਕਮ ਸੇ ਕਮ ਉਹਦੇ ਰੰਗ ਰੂਪ ਵੱਲ ਵੇਖ ਕੇ ਅਤੇ ਫਿਰ ਉਹਦਾ ਜਿਹੜਾ ਕਲਰ ਹੈਗਾ ਉਹ ਡਿਸਾਈਡ ਕਰੋ। ਉਹ ਤਾਂ ਵਿਚਾਰੀ ਹੈ ਹੀ ਲੱਲੂ ਰਾਮ, ਅਤੇ ਉਤੋਂ ਤੁਸੀਂ ਉਹ ਤੋਂ ਵੀ ਜ਼ਿਆਦਾ ਲੱਲੂ ਰਾਮ ਜੇ। ਕੀ ਉਹ ਬਣਾਇਆ ਜਿਵੇਂ ਲਹਿੰਗੇ ਦੇ ਵਿੱਚ ਫਸੀ ਹੁੰਦੀ ਆ ਉਹ, ਜਿੱਦਾਂ ਉਹ ਦੁਕਾਨ ਦੇ ਬਾਹਰ ਡੰਮੀ ਨਹੀਂ ਬਣਾਏ ਹੁੰਦੇ, ਕਾਲੇ ਡੰਮੀ ਜਿਹਨਾਂ ਦੇ ਉੱਪਰ ਡਰੈਸ ਪਾ ਕੇ ਬਿਠਾਈ ਹੁੰਦੀ ਆ, ਉਵੇਂ ਦੀ ਲੱਗਦੀ ਪਈ ਆ ਉਹ।
ਹਾਂਜੀ, ਆਪਾਂ ਲਹਿੰਗੇ ਸਿਲੈਕਟ ਕਰ ਲਏ ਸੀ ਤੇ ਹੁਣ ਆਪਾਂ
ਬਹੁਤ ਘੈਂਟ ਯੂਨੀਕ ਕਲਰ, ਬਾਹਲੇ ਸਰਾ ਕਲਰ ਸੀ ਹਨਾ, ਬਹੁਤ ਘੈਂਟ ਸੀ।
ਬਹੁਤ ਸਾਰਾ ਗੱਲਬਾਤ ਆ। ਸਾਰਿਆਂ ਨੂੰ ਆਪਾਂ ਇਹੀ ਕਹਿੰਦੇ ਆ ਕਿ ਤੁਸੀਂ ਜੇ ਲਹਿੰਗਾ ਸਿਲੈਕਟ ਕਰਨਾ ਬ੍ਰਾਈਡਲ ਲਈ, ਪਾਰਟੀ ਵੇਅਰ ਲਈ, ਤਾਂ ਇੱਥੇ ਹੀ ਆਓ, ਕ੍ਰਿਸ਼ਨਾ ਲਹਿੰਗਾ ਹਾਊਸ, ਰਾਮਪੁਰਾ ਫੁੱਲ, ਗਲੀ ਨੰਬਰ ਪੰਜ।
ਕੋਈ ਨਾ, ਐਡਰੈਸ ਆਪਾਂ ਤੁਹਾਨੂੰ ਸਾਰਾ ਕੁਝ ਮੈਂਸ਼ਨ ਕਰ ਦਾਂਗੇ। ਤੇ
ਉਹ ਉਹ ਵਿਚਾਰਾ ਪ੍ਰਮੋਸ਼ਨ ਤਾਂ ਕਰਾਉਣ ਡਿਆ ਪਰ ਡਰ ਡਰ ਕੇ ਉਹਦੇ ਪਿੱਛੇ ਮੂੰਹ ਲੁਕਾਈ ਜਾਂਦਾ ਵੀ ਕਿਤੇ ਮੇਰਾ ਮੂੰਹ ਮੇਰੇ ਰਿਸ਼ਤੇਦਾਰ ਨਾ ਕਿਤੇ ਵੇਖ ਲੈਣ, ਮੇਰੀ ਜਾਣ ਪਛਾਣ ਲੱਗਣਗੇ ਵੀ ਤੈਨੂੰ ਪ੍ਰਮੋਸ਼ਨ ਕਰਾਉਣ ਲਈ ਇਹੋ ਹੀ ਫੁੱਦੂ ਲੋਕ ਲੱਭੇ ਸੀ ਹੈਂ। ਅਤੇ ਉਹ ਕਹਿੰਦੀ ਗਲੀ ਨੰਬਰ ਦੱਸ ਦਿਓ, ਉਹ ਬੋਲਿਆ ਹੀ ਨਹੀਂ ਕੁਝ। ਹਾਂ, ਜਿਵੇਂ ਉਹ ਕੋਲ ਧੱਕੇ ਨਾਲ ਪ੍ਰਮੋਸ਼ਨ ਕਰਵਾਉਣ ਡਏ ਹੁੰਦੇ ਆ। ਕੋਈ ਨਹੀਂ ਹਾਲ ਭੇਡੋ ਤੁਹਾਡਾ, ਕੁਛ ਨਹੀਂ ਹਾਲ। ਉਹ ਝੁੱਡੂ ਲਾਗੇ ਪੋਚੇ ਪਾਉਣ 'ਤੇ ਰੱਖਿਆ ਹੋਇਆ। ਉਹ ਕਹਿੰਦਾ ਕੋਈ ਨਾ ਜੀ, ਐਡਰੈਸ ਥੱਲੇ ਮੈਂਸ਼ਨ ਕਰ ਦਾਂਗੇ। ਹੋਰ ਕੀ ਕਵੇ ਉਹ ਸ਼ਰਮਿੰਦਾ ਵਿਚਾਰਾ। ਹੂੰ, ਕੰਜਨੀ ਹਾਲ। ਚਲੋ ਇੱਕ ਹੋਰ ਨਵੀਂ ਆਈਟਮ ਤੁਹਾਨੂੰ ਪੇਸ਼ ਕਰਾਉਣੇ, ਤੁਹਾਡੇ ਸਾਹਮਣੇ ਰੂਬਰੂ ਕਰਵਾਉਣੇ ਆ। ਆਓ ਚਲੀਏ।
ਸਾਰੇ I hope ਤੁਸੀਂ ਸਾਰੇ ਵਧੀਆ ਹੋਵੋਗੇ and welcome back to our new vlog. ਅੱਜ ਆਪਾਂ ਚੱਲੇ ਆ ਚੰਡੀਗੜ੍ਹ। ਕਾਹੇ ਜਾ ਰਹੇ ਹਾਂ ਹਮ ਚੰਡੀਗੜ੍ਹ?
ਹੈਲੋ ਗਾਇਸ, ਗਾਇਸ ਗੱਲ ਇਦਾਂ ਹੈ ਵੀ ਕੱਲ ਵੀ ਅਸੀਂ ਗਏ ਸੀਗੇ ਚੰਡੀਗੜ੍ਹ। ਸੋ ਮੇਰੇ ਨਾ ਹੇਅਰ ਫਾਲ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਮੈਂ ਕੇਅਰ ਨਹੀਂ ਕੀਤੀ ਤੇ ਵਾਲ ਮੇਰੇ ਝੜ ਗਏ ਵਿਚਾਲੇ ਤੋਂ, ਤੇ ਹੁਣ ਸੋਢੀ ਸਾਹਿਬ ਦਾ ਅੱਜ transplant ਹੋ ਰਿਹਾ।
ਆਜੋ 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 ਆਜੋ।
ਹੋਰ ਕੀ ਹੋਣਾ।
ਇਹਨਾਂ ਦਾ transplant ਹੋਣਾ ਹੈ, ਤਾਂ ਕਰਕੇ ਆਪਾਂ ਚੱਲੇ ਆ ਚੰਡੀਗੜ੍ਹ।
ਸੋ
ਸੋ ਆਪਾਂ ਚਲੇ ਹਾਂ ਚੰਡੀਗੜ੍ਹ। ਚੰਡੀਗੜ੍ਹ ਤੇ ਚਲੀਏ, ਮੂੰਹ ਕਿਉਂ ਬਣਾਈ ਜਾਂਦੀ ਆ ਮਨ ਸੋਨੇ?
ਇਹ ਬੰਦਾ ਰੋ ਰਿਹਾ because of ਮੇਰੀ ਅੱਜ ਸਰਜਰੀ ਹੋ ਰਹੀ ਹੈ। ਰੋ ਨਾ ਯਾਰ, ਚਲ ਚੁੱਪ ਕਰ ਲੈ। ਚਲ ਕੋਈ ਨਹੀਂ, ਬਸ ਫਿਰ ਬਸ ਰੋਣਾ। ਖੂਨ ਦੇਖ ਕੇ ਡਰ ਗਿਆ ਤਾਂ ਬਸ ਕਰ, ਬਸ ਕਰ। ਖੂਨ ਦੇਖ ਕੇ ਡਰ ਗਿਆ ਗਾਇਸ ਇਹ। ਰੋਣਾ ਰੋਣਾ, ਬਸ ਚੁੱਪ ਹੋ ਜਾ। ਚੁੱਪ, ਨਹੀਂ ਰੋਣਾ ਯਾਰ ਪਲੀਜ਼। ਕੁਛ ਅੰਦਰ ਕੁਛ ਨਹੀਂ। ਬੰਦੇ ਦਾ ਰੋਣਾ ਦੇਖੋ। ਨਹੀਂ ਰੋਣਾ ਬਿੱਲੇ, ਬਿੱਲੇ ਰੋਣਾ ਨਹੀਂ ਹੈ ਬਿੱਲੇ, ਬਿੱਲੇ ਨੋ ਨੋ, ਨਹੀਂ ਰੋਣਾ।
ਚੰਗੇ ਭਲੇ ਵਾਲ ਸੀ ਸਿਰ 'ਤੇ, ਜਿਹੜੇ ਹੈਗੇ ਸੀ ਦੋ ਵੀ ਪਟਾ ਆ।
ਮੈਂ ਇਕੱਲੀ ਬੈਠੀ ਬੋਰ ਹੋਈ ਜਾਂਦੀ ਆ, ਪਾਗਲਾਂ ਵਾਂਗੂ ਕਦੇ ਇੱਧਰ ਨੂੰ ਭਟਕੀ ਜਾਂਦੀ, ਕਦੇ ਉੱਧਰ ਨੂੰ ਭਟਕੀ ਜਾਂਦੀ। ਮੈਨੂੰ ਸਮਝ ਹੀ ਨਹੀਂ ਲੱਗਾ ਕਰਦਾ ਮੈਂ ਕੀ ਕਰਾਂ। ਨਾ ਇੱਥੇ ਕੋਈ ਛੋਟੇ ਛੋਟੇ ਨਿਆਣੇ ਆ ਵੀ ਹਾਂ ਉਹਨਾਂ ਨਾਲ ਗੱਲਾਂ ਬਾਤਾਂ ਮਾਰ ਲਵਾਂ, ਨਾ ਕੋਈ ਛੋਟੇ ਛੋਟੇ ਪੱਪੂ ਜਿਹੇ, ਮਤਲਬ ਪੱਪੀ, ਪਰ ਜਿਹੜੇ ਜ਼ਿਆਦਾ ਛੋਟੇ ਨੇ ਉਹਨਾਂ ਨੂੰ ਪੱਪੂ ਕਹਿੰਦੀ ਆ, ਨਾ ਉਹ ਹੈ ਵਿਚਾਰੇ। I'm getting
ਨਹੀਂ ਕੋਈ ਕੰਮ ਲੱਭਣ ਡਿਆ ਤਾਂ ਤੂੰ ਵੀ ਆ ਜੁੰਡੇ ਜਿਹੇ ਦੋ ਕੁ ਪਟਾ ਲਾ, ਤੂੰ ਵੀ transplant ਕਰਾ ਲਾ, ਤੂੰ ਕਿਉਂ ਪਿੱਛੇ ਰਹਿ ਰਹੀ ਹੈ? ਹੂੰ, ਗੱਲਾਂ ਮਾਰਦੇ ਆ। ਮੂੰਹ ਪਤਾ ਨਹੀਂ ਕਿਉਂ ਇੰਨੇ ਵੰਨ ਸਵੰਨੇ ਬਣਾਉਂਦੀ ਹੈ ਯਾਰ ਇਹ, ਮੈਨੂੰ ਤਾਂ ਇਹਦੀ ਇਹ ਨਹੀਂ ਸਮਝ ਆਈ। ਤੂੰ ਵਲੋਗਿੰਗ ਕਰ ਰਹੀ ਹੈ, ਮੂੰਹ ਤਾਂ ਕਮ ਸੇ ਕਮ ਚੱਜ ਨਾਲ ਬਣਾ ਲਾ, ਰਿਐਕਸ਼ਨ ਤਾਂ ਚੱਜ ਨਾਲ ਦੇ ਦੇ ਮੂੰਹ ਦੇ। ਬਣੀ ਕੀ ਹੈ ਸਿੰਡਲ ਜੀ।
ਇਧਰ ਕੋ ਆ ਜਾਂਦੀ।
ਦੇਖ ਇੱਧਰ, ਤੂੰ ਦੇਖ ਨਾ ਵੀ ਸਹੀ ਹੋ ਗਿਆ।
ਪਿੱਛੇ ਨੂੰ ਘੁੰਮੋ।
ਦੇਖ ਲਓ ਗਾਇਸ, ਪਹਿਲਾਂ ਪੱਟੀਆਂ ਪੁੱਟੀਆਂ ਮੇਰੇ ਹੋਲ ਪਏ। ਨੀਚੇ ਨੂੰ ਕਰੋ ਫਿਰ। ਓ ਮਾਈ ਗॉड।
ਕੁਛ ਨਹੀਂ ਹੋਇਆ ਹੈਗਾ।
ਨੀਚੇ ਨੂੰ ਕਰੋ, ਚੰਗੀ ਤਰ੍ਹਾਂ ਦਿਖਾ ਦੂੰ। ਆ ਦੇਖੋ ਗਾਇਸ, ਮਤਲਬ ਨਾ ਇਹਨਾਂ ਦੇ ਕਰਾਊਨ ਏਰੀਆ 'ਚ ਹੇਅਰ ਉਹ ਹੋ ਗਏ ਸੀ।
ਆਏ ਹਾਏ, ਕੀ ਹਾਲ ਬਣਾਇਆ ਇਹਨੇ ਸਿਰ ਦਾ, ਜਿਵੇਂ ਝੋਨਾ ਲਾਇਆ ਹੁੰਦਾ ਵਿੱਚ। ਕਿੰਨਾ ਗੰਦਾ ਕੰਮ ਹੈ। ਸਿਰ ਦਾ ਕੰਮ ਹੈ ਭਾਈ, ਸਿਰ ਦਾ ਕੰਮ ਹੈ। ਜੇ ਥੋੜ੍ਹਾ ਬਹੁਤਾ ਦੂੰ ਕਿਤੇ ਲੱਗ ਗਿਆ ਨਾ, ਤਾਂ ਵਾਲ ਲਵਾਉਂਦਾ ਲਵਾਉਂਦਾ ਹੋਰ ਕੁਛ ਕਰਵਾ ਪਵੇਗਾ। ਉਹ ਪਿੱਛੇ ਡਾਕਟਰ ਆ ਤਾਂ ਉਹ ਪਿੱਛੇ ਆਪਣਾ ਮੂੰਹ ਲੁਕਾ ਰਿਹਾ। ਸਹੀ ਗੱਲ ਆ, ਇਹੋ ਜਿਹੇ ਦਿਨ ਆ ਜਾਣੇ ਆ ਕਿ ਲੋਕਾਂ ਨੂੰ ਕਿਤੇ ਕਿਤੇ ਵੀ ਜਾਣਗੇ, ਜਦੋਂ ਉੱਥੇ ਛਿੱਤਰ ਵਰਗਾ ਫੋਨ ਕੱਢ ਕੇ ਬਹਿ ਜਾਂਦੇ, ਤੇ ਕੀ ਕਰੂ ਅਗਲਾ? ਮੂੰਹ ਹੀ ਲੁਕਾਊ ਆਪਣਾ। ਤੇ ਦੂਜਾ ਇਹ ਕਿੰਨਾ ਬਹਾਦਰੀ ਦਾ ਕੰਮ ਕਰਨ ਡਿਆ ਦੇਖ। ਹੱਦ ਆ ਲੋਕਾਂ ਦੀ, ਹੱਦ ਤੋਂ ਵੀ ਵੱਧ ਹੋਈ ਪਈ ਹੁਣ ਤਾਂ ਜਮਾਂ।
ਉਹ ਬਾਤ ਕਰ ਯਾਰ ਮੰਮੀ, ਦੋ ਚੀਜ਼।
ਹਾਂ, ਮੈਂ ਤਾਂ ਦੇਖੀ ਨਹੀਂ ਜਾਂਦੀ ਪੱਟੀ ਹੀ ਨਾ ਇਹਦੀ ਇੱਕਣ।
ਓਏ ਤੂੰ ਰੋਣ ਕਾ ਲੱਗ ਗਈ? ਪਹਿਲਾਂ ਇਹ ਰੋਣ ਲੱਗ ਗਈ ਸੀ। ਲੈ ਐ ਨੀ ਰੋਇਆ ਕਰਦੇ ਪਲੀਜ਼ ਮੰਮੀ, ਮੇਰੀ ਜਾਨ ਆ ਤੂੰ, ਪਲੀਜ਼ ਐ ਨੀ ਰੋਇਆ ਕਰਦੇ। ਮਾਤਾ ਰੋਇਆ ਨਹੀਂ ਕਰਦੇ ਮਾਤਾ। ਹਾਂ ਦਿਖਾ ਵੀ, ਆ ਦਿਖਾ ਵੀ, ਤੇਰੇ ਕਰਕੇ ਦੇ ਹੰਝੂ ਕੱਢਣ ਲੱਗ ਗਈ ਹੈ।
ਮੈਂ ਹੁਣ ਰੋਲੀ ਰਾਣੀ ਵਰਗੀ।
ਆਏ ਜਿਹਾ ਕੰਮ ਨਾ ਕਰਾਇਆ ਕਰ, ਸੁਣ ਗਿਆ?
ਉਹ ਨਹੀਂ ਕਰਾਂ।
ਪੈਸੇ ਦੇ ਖਰਚੀ ਬੜੀ ਹੁੰਦੀ ਹੈ।
ਮੈਂ ਤਾਂ ਮੰਮੀ ਆਪ ਗਿਆ ਤਾਂ ਮੈਂ ਕਿਹਾ ਮੈਨੂੰ ਨਹੀਂ ਪਤਾ ਸੀ ਵੀ ਏਦਾਂ ਹੁੰਦਾ। ਅੱਗੇ ਤੋਂ ਤਾਂ ਮੈਂ ਹੱਥ ਜੋੜੇ, ਚਾਹੇ ਤੁਹਾਡੇ ਤੁਸੀਂ ਗੰਜੇ ਹੋ ਜਾਓ, ਮੈਂ ਤਾਂ ਵੀ ਨੀ ਤੁਹਾਡੇ ਵਾਲ ਐਵੇਂ ਕਰਵਾਉਂਦੀ।
ਨਾ ਠੀਕ ਆ ਫਿਰ, ਜੇ ਬਾਲ ਲੋਕ ਐ ਲਵਾਉਣ ਲੱਗ ਜਾਣ ਨਾ, ਕੋਈ ਗੰਜਾ ਹੀ ਨਾ।
ਸੋ ਗਾਇਸ ਇਹਨਾਂ ਨੇ।
ਆਹ ਹੋਈ ਨਾ ਗੱਲ। ਜੇ ਇੱਦਾਂ ਹੀ ਲੋਕ ਵਾਲ ਲਵਾਉਣ ਲੱਗ ਜਾਣ ਨਾ, ਤਾਂ ਲੋਕੀ ਕਿਤੇ ਗੰਜੇ ਹੀ ਨਾ ਹੋਣ। ਲੋਕਾਂ ਤੋਂ ਤੇਰੇ ਨਾਲੋਂ ਜ਼ਿਆਦਾ ਕਿਤੇ ਪੈਸਾ ਭਰਿਆ ਪਿਆ ਦੁਨੀਆ 'ਤੇ। ਇਹੋ ਜਿਹੇ ਕੁੱਤੇ ਕੰਮ ਕਰਨੇ ਛੱਡ ਦੇ। ਤੇਰੇ ਵੱਲ ਵੇਖ ਕੇ ਹੋਰ ਸਾਡੀ ਵੀ ਗਲੀ ਦੇ ਮੁੰਡੇ ਕੱਲ੍ਹ ਨੂੰ ਆਪਦੇ ਵੱਲ ਲਵਾ ਕੇ ਘੋੜੇ ਦੇ ਵਾਲ ਲਵਾਉਂਦੇ ਫਿਰਨ ਸਿਰ ਦੇ ਵਿੱਚ। ਉਹ ਵੇਖ ਨਾਲ ਜਿਹੜੀ ਗਈ ਸੀ, ਉਹ ਕਿੱਦਾਂ ਚਿਣਕਦੀ ਹੈ। ਪਹਿਲਾਂ ਤਾਂ ਜਾ ਕੇ ਉਹਦੇ ਵਾਲ ਲਵਾ ਕੇ ਲਿਆਈ ਆ, ਹੁਣ ਉਹਦੀ ਸੱਸ ਦੇ ਸਾਹਮਣੇ ਚੰਗੀ ਬਣੀ ਜਾਂਦੀ ਹੈ। ਮੈਂ ਤਾਂ ਨਹੀਂ ਜਾਊਂਗੀ ਕਿਤੇ ਵੀ, ਹੂੰ, ਮੈਂ ਨਹੀਂ ਜਾਂਦੀ ਕਿਤੇ ਵੀ। ਸੋ ਅੱਜ ਦੀ ਕੁੱਤੇ ਖਾਣੀ ਦਾ ਹੋ ਗਿਆ ਜੀ ਕੋਟਾ ਇੱਥੇ ਹੀ ਸਮਾਪਤ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਅਸੀਂ ਇਦਾਂ ਹੀ ਹੋਰ ਕੁੱਤੇ ਖਾਣੀ ਭਰੀਆਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹੀਏ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ ਜੀ।